ਭਾਈ, 1 ਤਰੀਕ ਨੂੰ ਵੋਟਾਂ ਨੇ ਤੇ ਕਿਸੇ ਵੀ ਨੇ ਵੋਟ ਰੱਖਣੀ ਨਹੀਂ ਹੈਗੀ, ਸਾਰਿਆਂ ਨੇ ਵੋਟ ਪਾ ਕੇ ਆਉਣੀ ਹੈ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ। 1 ਤਰੀਕ ਨੂੰ ਵੋਟਾਂ ਪੈਣੀਆਂ ਨੇ, 1 ਜੂਨ ਨੂੰ, ਦਿਨ ਸ਼ਨੀਵਾਰ ਹੈ। ਸਾਰੇ ਬੰਦਿਆਂ ਨੇ ਵੋਟਾਂ ਪਾਉਣ ਜ਼ਰੂਰ ਜਾਣਾ। ਜਿਹੜੀ ਮਰਜ਼ੀ ਪਾਰਟੀ ਨੂੰ ਪਾਓ, ਲੇਕਿਨ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ। ਬਹੁਤ ਮਿਹਰਬਾਨੀ ਹੋਊਗੀ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੱਥ ਜੋੜ ਕੇ ਵੀ 1 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ ਆਪਣੀ, ਉਸ ਦੇ ਵਿੱਚ ਸਾਰਿਆਂ ਨੇ ਹੀ ਸਹਿਯੋਗ ਦੇਣਾ, ਹਰੇਕ ਨੇ ਆਪਣੀ ਵੋਟ ਨੂੰ, ਆਪਣੀ ਕੀਮਤੀ ਵੋਟ ਨੂੰ ਆਪਣਾ ਜ਼ਰੂਰ ਪਾਉਣ ਦੀ ਕਿਰਪਾਲਤਾ ਕਰਨੀ। ਕਿਸੇ ਨੇ ਵੋਟ ਆਪਦੀ ਨਹੀਂ ਮਿਸਟੇਕ ਕਰਨੀ, ਹਰੇਕ ਨੇ ਵੋਟ ਪਾਉਣ ਦਾ ਆਪਦਾ ਪੂਰਾ ਹੱਕ ਜਤਾਉਣਾ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਗਰੋਵਰ, ਪਿੰਡ ਧਮੋਟ ਤੋਂ। 1 ਤਰੀਕ ਨੂੰ ਵੋਟਾਂ ਪੈ ਰਹੀਆਂ ਨੇ। ਸਾਰੇ ਮੇਰੇ ਭੈਣ ਭਰਾਵਾਂ ਨੇ ਖੁਸ਼ੀ-ਖੁਸ਼ੀ ਵੋਟਾਂ ਪਾ ਕੇ ਆਉਣੀਆਂ ਨੇ। ਕੋਈ ਵੋਟ ਰੱਖਣ ਦਾ ਕਿਸੇ ਨੂੰ ਕੋਈ ਹੱਕ ਨਹੀਂ, ਖੁਸ਼ੀ-ਖੁਸ਼ੀ ਵੋਟਾਂ ਨੂੰ ਪਾ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ master Satnam Singh, Deepika internet cafe, ਤੇ ਹੱਥ ਜੋੜ ਕੇ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਸਾਨੂੰ ਪਤਾ ਹੀ ਹੈ ਕਿ 1 ਜੂਨ ਨੂੰ ਵੋਟਾਂ ਪੈ ਰਹੀਆਂ ਨੇ ਤੇ ਸਾਰੇ ਹੀ ਆਪਣੇ ਆਪਣੇ ਮਤ ਦਾ ਅਧਿਕਾਰ ਜ਼ਰੂਰ ਜ਼ਰੂਰ ਵਰਤੋ ਤੇ ਵੋਟਾਂ ਪਾ ਕੇ ਆਪਣੀ ਯੋਗ ਸਰਕਾਰ ਜਿਹੜੀ ਵੀ ਬਣਦੀ ਆ ਉਹਨੂੰ ਪਾਇਓ, ਚਾਹੇ ਵਿਰੁੱਧ 'ਚ ਪਾਇਓ, ਚਾਹੇ ਪੱਖ 'ਚ ਪਾਇਓ, ਪਰ ਵੋਟ ਜ਼ਰੂਰ ਪਾਇਓ, ਕੋਈ ਵੋਟ ਨਾ ਰੱਖਿਓ। ਧੰਨਵਾਦ ਜੀ।
1 ਜੂਨ ਨੂੰ ਭਾਈ ਵੋਟਾਂ ਆਈਆਂ ਨੇ ਆਪਣੇ ਨਾ, ਤੇ ਸਾਰੇ ਜਾਣੇ ਪਾਉਣ ਜਾਇਓ, ਕੋਈ ਵੀ ਵੋਟ ਨਾ ਰੱਖਿਓ ਆਪਣੀ। ਠੀਕ ਆ।
ਵੀ ਆ, ਕਿਉਂਕਿ ਇਹ ਤਾਂ ਬਹੁਤ ਵੱਡੀ ਵੋਟ ਆ, ਹਿੰਦੁਸਤਾਨ ਲੈਵਲ ਤੇ ਤੁਸੀਂ ਸਰਕਾਰ ਚੁਣਨੀ ਆ, ਤੇ ਕੋਈ ਵੀ ਵੋਟ ਆ ਉਹਨੂੰ ਕਿਸੇ ਲਾਲਚ ਦੇ ਵਿੱਚ ਆ ਕੇ ਨਾ ਪਾਓ, ਬਲਕਿ ਜੋ ਤੁਹਾਨੂੰ ਲਾਲਚ ਦੇਣ ਆਉਂਦਾ ਉਹਨੂੰ ਤੁਸੀਂ ਘੂਰੋ, ਉਹਨੂੰ ਦੱਸੋ ਕਿ ਮੈਨੂੰ ਇੰਨੀ ਸਮਝ ਆ ਕਿ ਮੈਂ ਆਪਣੀ ਵੋਟ ਆਪਣੀ ਸਮਝ ਦੇ ਅਨੁਸਾਰ ਪਾਉਣੀ ਆ। ਧੰਨਵਾਦ ਜੀ ਆਪ ਸਾਰਿਆਂ ਦਾ। 1 ਤਰੀਕ ਨੂੰ ਆਪਣੀ ਵੋਟ ਪਾਉਣ ਜ਼ਰੂਰ ਜਾਓ।
1 ਤਰੀਕ ਨੂੰ ਵੋਟਾਂ ਪਾਉਣੀਆਂ ਨੇ ਵੀ ਸਾਰਿਆਂ ਨੇ ਪਾਉਣੀਆਂ ਨੇ, ਇੱਕ ਵੋਟ ਰੱਖਣੀ ਨਹੀਂ ਹੈ, ਜ਼ਰੂਰ ਪਾਉਣੀਆਂ।
1 ਤਰੀਕ ਨੂੰ ਭਾਈ ਵੋਟਾਂ ਪੈ ਰਹੀਆਂ ਨੇ, ਸਾਰੇ ਪਰਿਵਾਰ ਅਸੀਂ ਪਾਵਾਂਗੇ। ਠੀਕ ਆ, ਹਾਂ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ 1 ਤਰੀਕ ਨੂੰ ਵੋਟਾਂ ਪੈਣੀਆਂ ਨੇ ਜੀ, 1 ਜੂਨ ਨੂੰ, ਤੇ ਸਾਰਿਆਂ ਨੇ ਵੋਟਾਂ ਪਾਉਣੀਆਂ ਨੇ। ਮੈਂ ਵੀ ਪਹਿਲੀ ਵਾਰ ਵੋਟ ਪਾਉਣਾ ਹੈ ਤੇ ਤੁਸੀਂ ਵੀ ਪਾਓ। ਧੰਨਵਾਦ ਜੀ।
1 ਤਰੀਕ ਨੂੰ ਵੋਟਾਂ ਪੈਣੀਆਂ ਨੇ ਭਾਈ, ਸਾਰਿਆਂ ਨੇ ਵੋਟਾਂ ਆਪਣੀ ਪਾ ਕੇ ਆਉਣੀਆਂ ਨੇ, ਕਿਸੇ ਨੇ ਭਾਈ ਆਪਣੀ ਵੋਟ ਰੱਖਣੀ ਨਹੀਂ ਹੈਗੀ। ਠੀਕ ਆ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੀ 1 ਤਰੀਕ ਨੂੰ, ਦਿਨ ਸ਼ਨੀਵਾਰ ਨੂੰ, ਸਾਰੀ ਸੰਗਤ ਨੂੰ ਬੇਨਤੀ ਆ ਭਾਈ, ਆਪਣੀ ਆਪਣੀ ਵੋਟ ਜ਼ਰੂਰ ਪਾ ਕੇ ਆਉਣੀ ਆ। ਵੋਟ ਰੱਖੀ ਦੀ ਨਹੀਂ ਹੁੰਦੀ। ਆਪਣਾ ਟਾਈਮ ਕੱਢ ਕੇ ਆਪਦੀ ਮਨਪਸੰਦ ਕੋਈ ਵੀ ਉਮੀਦਵਾਰ ਆ ਜਿਹੜਾ ਵੀ, ਉਹਨੂੰ ਵੋਟ ਜ਼ਰੂਰ ਪਾ ਕੇ ਆਉਣੀ ਆ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ, 1 ਤਰੀਕ ਨੂੰ ਵੋਟ ਪਾਉਣੀ ਹੈ ਜੀ ਆਪਾਂ ਨੇ। ਕਿਸੇ ਨੇ ਵੀ ਵੋਟ ਨਹੀਂ ਰੱਖਣੀ ਜੀ, ਨਾਲੇ ਚੌਂਕ ਦੇ ਵਿੱਚ ਛਬੀਲ ਲੱਗਣੀ ਆ, ਸਾਰਿਆਂ ਨੇ ਪਾਣੀ ਪੀ ਕੇ ਵੋਟ ਪਾ ਕੇ ਆਉਣੀ ਹੈ ਜੀ, ਵੋਟ ਨਹੀਂ ਰੱਖਣੀ ਕਿਸੇ ਨੇ। ਮੇਰੇ ਵੀਰੋ, ਬੇਨਤੀ ਕੀਤੀ ਜਾਂਦੀ ਹੈ ਭੈਣਾਂ ਤੇ ਭਰਾਵਾਂ ਨੂੰ ਸਾਰਿਆਂ ਨੂੰ। Thank you, ਧੰਨਵਾਦ।
1 ਜੂਨ ਨੂੰ ਹੀ ਵੋਟਾਂ ਪੈਣੀਆਂ ਨੇ। ਜਿਨ੍ਹਾਂ ਦੀ ਵੀ ਵੋਟ ਬਣੀ ਹੋਈ ਆ, ਉਹਨਾਂ ਨੇ ਵੋਟ ਜ਼ਰੂਰ ਪਾਉਣੀ ਆ, ਕਿਸੇ ਨੇ ਆਪਣੀ ਵੋਟ ਨਹੀਂ ਰੱਖਣੀ ਨਹੀਂ। ਚੱਲ ਧੰਨਵਾਦ ਜੀ। ਜਿਹਨੂੰ ਮਰਜ਼ੀ ਵੋਟ ਪਾ ਸਕਦੇ ਹੋ।
ਭਾਈ, ਵੋਟ ਪਾਉਣੀ ਆ 1 ਜੂਨ ਨੂੰ, ਸਾਰਿਆਂ ਨੇ ਪਾਉਣੀ ਆ, ਜਿਹਨੂੰ ਮਰਜ਼ੀ ਪਾਓ, ਵੋਟ ਜ਼ਰੂਰ ਪਾਉਣੀ ਆ, ਰੱਖਣੀ ਨਹੀਂ ਵੋਟ ਕੋਈ। ਧੰਨਵਾਦ ਭਾਈ।
ਵੋਟ ਹਰੇਕ ਨੇ ਪਾਉਣੀ ਆ ਜੀ 1 ਤਰੀਕ ਨੂੰ।
ਤੇ ਅਸੀਂ ਵੀ ਪਾਵਾਂਗੇ, ਸਾਰੇ ਪਰਿਵਾਰ ਆਪਣੀ ਵੋਟ ਪਾ ਕੇ, ਕੋਈ ਰੱਖਿਓ ਨਾ।
ਠੀਕ ਹੈ, ਸਾਰੇ ਪਰਿਵਾਰ ਦੀ ਵੋਟ ਪਾਉਣੀ ਹੈ।
ਵੋਟਾਂ ਪਾਉਣੀਆਂ, ਸਾਰੇ ਪਰਿਵਾਰ ਨੇ ਪਾ ਕੇ ਆਉਣੀਆਂ ਭਾਈ, ਕੋਈ ਰੱਖਣੀ ਨਹੀਂ ਵੋਟ।
ਵੋਟਾਂ ਪਾ ਕੇ ਆਇਓ, ਕੋਈ ਨਾ ਵੋਟ ਰੱਖਿਓ।
ਤੇ ਸਾਰੇ ਨੇ ਵੋਟ ਪਾਉਣੀ।
ਸਾਰਿਆਂ ਨੇ ਵੋਟ ਪਾਉਣੀ ਆ ਆਪਣੀ, ਕਿਸੇ ਨੂੰ ਮਰਜ਼ੀ ਆ ਪਾਵੋ, ਬਸ।
1 ਤਰੀਕ ਨੂੰ ਵੋਟਾਂ ਨੇ ਜੀ, ਸਾਰਿਆਂ ਨੂੰ ਪਾ ਕੇ ਆਉਣੇ ਜੀ। ਧੰਨਵਾਦ ਜੀ। ਰੱਖਣੇ ਨੇ ਕਿਸੇ ਨੂੰ ਵੋਟਾਂ ਜੀ।
1 ਤਰੀਕ ਨੂੰ ਵੋਟ ਪਾਉਣੀ ਆ, ਜਿਹਨੂੰ ਮਰਜ਼ੀ ਪਾਓ ਭਾਈ।
ਪਰ ਪਾਉਣੀ ਜ਼ਰੂਰ ਆ ਤੇ ਵੋਟ ਜ਼ਰੂਰ ਪਾਓ।
ਵੋਟ ਪਾਉਣੀ ਆ ਭਾਈ।
ਸਤਿ ਸ੍ਰੀ ਅਕਾਲ ਜੀ, ਮੈਂ ਜੀ ਆਪਣਾ ਲਵਪ੍ਰੀਤ ਸਿੰਘ ਲਵਾ ਜੀ। 1 ਤਰੀਕ ਨੂੰ ਵੋਟ ਪਾਉਣੀ ਹੈ, ਜ਼ਰੂਰ ਪਾਉਣੀ ਹੈ ਜੀ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਆਪ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈ ਰਹੀਆਂ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਸਾਰਿਆਂ ਨੇ ਆਪਣੀ ਕੀਮਤੀ ਵੋਟ ਪਾ ਕੇ ਆਉਣੀ ਹੈ, ਕਿਸੇ ਨੇ ਵੀ ਆਪਣੀ ਵੋਟ ਰੱਖਣੀ ਨਹੀਂ। ਸੋ ਤੁਹਾਡੀ ਬਹੁਤ ਕੀਮਤੀ ਵੋਟ ਆ, ਕਿਸੇ ਵੀ ਪਾਰਟੀ ਨੂੰ ਪਾਓ, ਪਰ ਆਪਣੀ ਵੋਟ ਜ਼ਰੂਰ ਪਾ ਕੇ ਆਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
1 ਤਰੀਕ ਨੂੰ ਵੋਟ ਪਾਉਣੀ ਆ ਭਾਈ।
1 ਜੂਨ ਤੋਂ ਵੋਟਾਂ ਪੈਣੀਆਂ ਨੇ, ਕਿਸੇ ਨੇ ਆਪਣੀ ਵੋਟ ਰੱਖਣੀ ਵੀ ਨਹੀਂ ਗੀ। ਸਾਰੇ ਵੋਟ ਪਾ ਕੇ ਆਇਓ, ਜਿਹਨੂੰ ਮਰਜ਼ੀ ਪਾ ਦਿਓ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਰਾਜਵੀਰ ਸਿੰਘ ਰਾਜੂ ਦਾ, ਜੋ ਆਪਣਾ ਮੇਰਾ ਪਿੰਡ ਧਮੋਟ ਪੇਜ ਚਲਾ ਰਿਹਾ ਔਰ ਸਮੇਂ-ਸਮੇਂ ਦੇ ਨਾਲ ਆਪਾਂ ਨੂੰ ਪਿੰਡ ਦੀਆਂ ਸਾਰੀਆਂ ਸਰਗਰਮੀਆਂ ਤੋਂ ਜਾਣੂ ਵੀ ਕਰਵਾਉਂਦਾ। ਸੋ ਅੱਜ ਰਾਜਵੀਰ ਦਾ ਸਵਾਲ ਆ ਕਿ 1 ਤਰੀਕ ਨੂੰ ਆਪਾਂ ਹਿੰਦੁਸਤਾਨ ਦੀ ਸਰਕਾਰ ਆ ਜਿਹੜੀ ਉਹ ਚੁਣਨ ਜਾ ਰਹੇ ਆ। ਸੋ ਇਹ ਕਹਿੰਦੇ ਨੇ, ਇਹਨਾਂ ਦਾ ਸਵਾਲ ਸੀ ਕਿ ਵੋਟ ਆ ਜਿਹੜੀ ਉਹਦੀ ਕੀ ਮਹੱਤਤਾ। ਸੋ ਦੋਸਤੋ, ਮੈਂ ਰਾਜਵੀਰ ਦੇ ਜ਼ਰੀਏ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਵੋਟ ਸਾਡਾ ਇੱਕ ਉਹ ਉੱਤਮ ਅਧਿਕਾਰ ਆ ਜੋ ਸਾਨੂੰ ਬਾਬਾ ਸਾਹਿਬ ਜੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲੈ ਕੇ ਦਿੱਤਾ, ਤੇ ਹੁਣ ਸਾਡੀ ਸੂਝ ਤੇ ਸਮਝ ਆ ਜਿਹੜੀ, ਉਸ ਨੂੰ ਵਰਤਣ ਦੇ ਵਿੱਚ, ਉਸ ਨੂੰ ਸਹੀ ਢੰਗ ਨਾਲ ਉਹਦੀ ਵਰਤੋਂ ਕਰਕੇ ਅਧਿਕਾਰ ਦੀ ਆਪਾਂ ਇੱਕ ਸੁਚੱਜੀ ਤੇ ਉਹ ਸਰਕਾਰ ਆ ਜਿਹੜੀ ਚੁਣ ਸਕਦੇ ਹਾਂ ਜੋ ਆਪਣੇ ਹਿੱਤਾਂ ਲਈ ਔਰ ਪੂਰੇ ਹਿੰਦੁਸਤਾਨ ਲਈ ਇੱਕ ਵਧੀਆ ਕੰਮ ਕਰੇ ਤੇ ਆਮ ਜਿਹੜੇ ਲੋਕ ਨੇ ਜੋ ਜ਼ਮੀਨ ਨਾਲ ਜੁੜੇ ਹੋਏ ਨੇ, ਉਹਨਾਂ ਦੇ ਭਵਿੱਖ ਨੂੰ ਸਵਾਰਨ ਲਈ ਉਹ ਕੋਈ ਇਸ ਤਰ੍ਹਾਂ ਦੀਆਂ ਨੀਤੀਆਂ ਲੈ ਕੇ ਆਵੇ ਜਿਹੜੀਆਂ ਨੀਤੀਆਂ ਦੇ ਨਾਲ ਇੱਕ ਆਮ ਜਿਹੜਾ ਇਨਸਾਨ ਆ ਉਹਦਾ ਜੀਵਨ ਬਸਰ ਆ ਜਿਹੜਾ ਵਧੀਆ ਤਰੀਕੇ ਨਾਲ ਹੋ ਸਕੇ। ਸੋ ਆਪਣੀ ਵੋਟ ਦਾ ਜਿਹੜਾ ਸਹੀ ਸਮੇਂ ਨਾਲ ਇਸਤੇਮਾਲ ਕਰੋ, ਵੋਟ ਨੂੰ ਪਾਉਣ ਜਾਓ, ਜ਼ਰੂਰ ਜਾਓ, ਕਿਉਂਕਿ ਤੁਹਾਡਾ ਅਧਿਕਾਰ ਆ, ਤਾਂ ਤੁਸੀਂ ਆਪਣੇ ਇਸ ਅਧਿਕਾਰ ਤੋਂ ਵਾਂਝੇ ਨਾ ਰਹੋ। ਔਰ ਇੱਕ ਬੇਨਤੀ ਜ਼ਰੂਰ ਆ ਕਿ ਆਪਣੀ ਵੋਟ ਨਿਰਪੱਖ ਹੋ ਕੇ ਆਪਣੀ ਸੋਚ ਦੇ ਨਾਲ ਪਾਓ, ਕਿਸੇ ਵੀ ਛੋਟੇ ਵੱਡੇ ਲਾਲਚ ਦੇ ਵਿੱਚ ਆ ਕੇ ਵੋਟ ਨਾ ਪਾਓ, ਕਿਉਂਕਿ ਲਾਲਚ ਅੱਜ ਛੋਟਾ ਸਾਨੂੰ ਦੇ ਕੇ ਸਾਡੀ ਵੋਟ ਲਈ ਜਾਂਦੀ ਹੈ, ਪਰ ਬਾਅਦ ਵਿੱਚ ਸਾਡਾ ਸ਼ੋਸ਼ਣ ਵੀ ਕੀਤਾ ਜਾਂਦਾ। ਸੋ ਇਸ ਕਰਕੇ ਵੋਟ ਕੋਈ ਵੀ ਆ, ਕਿਉਂਕਿ ਇਹ ਤਾਂ ਬਹੁਤ ਵੱਡੀ ਵੋਟ ਆ, ਹਿੰਦੁਸਤਾਨ ਲੈਵਲ ਤੇ ਤੁਸੀਂ ਸਰਕਾਰ ਚੁਣਨੀ ਆ, ਤੇ ਕੋਈ ਵੀ ਵੋਟ ਆ ਉਹਨੂੰ ਕਿਸੇ ਲਾਲਚ ਦੇ ਵਿੱਚ ਆ ਕੇ ਨਾ ਪਾਓ, ਬਲਕਿ ਜੋ ਤੁਹਾਨੂੰ ਲਾਲਚ ਦੇਣ ਆਉਂਦਾ ਉਹਨੂੰ ਤੁਸੀਂ ਘੂਰੋ, ਉਹਨੂੰ ਦੱਸੋ ਕਿ ਮੈਨੂੰ ਇੰਨੀ ਸਮਝ ਆ ਕਿ ਮੈਂ ਆਪਣੀ ਵੋਟ ਆਪਣੀ ਸਮਝ ਦੇ ਅਨੁਸਾਰ ਪਾਉਣੀ ਆ। ਧੰਨਵਾਦ ਜੀ ਆਪ ਸਾਰਿਆਂ ਦਾ। 1 ਤਰੀਕ ਨੂੰ ਆਪਣੀ ਵੋਟ ਪਾਉਣ ਜ਼ਰੂਰ ਜਾਓ।